ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rasoi, ਤੇ ਅੱਜ ਆਪਾਂ ਬਣਾਵਾਂਗੇ ਦਲੇ ਹੋਏ ਛੋਲਿਆਂ ਦੀ ਦਾਲ ਦੇ ਨਾਲ ਕੱਦੂ ਮਿਕਸ, ਤੇ ਬਹੁਤ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਦਾਲ ਬਣ ਕੇ ਤਿਆਰ ਹੁੰਦੀ ਹੈਗੀ, ਤੇ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਨਾ। ਕਈ ਲੋਕ ਕਈ ਤਰੀਕੇ ਨਾਲ ਬਣਾਉਂਦੇ, ਅੱਜ ਆਪਾਂ ਇਹਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਇੱਧਰ ਆਪਾਂ ਦਾਲ ਲੈ ਲਈਏ ਛੋਟੀ ਇੱਕ ਕਟੋਰੀ, ਤੇ ਇੱਕ ਕੇ ਜੀ ਜਿਹੜਾ ਆਪਾਂ ਕੱਦੂ ਲੈ ਲਿਆ, ਮਤਲਬ ਕਿ ਇੱਕ ਕਿਲੋ। ਤੇ ਹੁਣ ਆਪਾਂ ਇੱਕ ਕੁੱਕਰ ਲੈ ਲਿਆ। ਕੁੱਕਰ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਸਿੱਧਾ ਇਹਦੇ ਵਿੱਚ ਕੱਦੂ ਦੀਆਂ ਫਾੜੀਆਂ ਐਡ ਕਰ ਦੇਵਾਂਗੇ ਸਾਰੀਆਂ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾਲ ਹੀ ਦਾਲ ਐਡ ਕਰ ਦੇਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਧਰ ਆਪਾਂ ਦਾਲ ਵੀ ਐਡ ਕਰਤੀ ਹੈਗੀ, ਤੇ ਹੁਣ ਆਪਾਂ ਇਹਦੇ ਵਿੱਚ ਦੋ ਗਲਾਸ ਦੇ ਕਰੀਬ ਜਿਹੜਾ ਪਾਣੀ ਐਡ ਕਰ ਦੇਵਾਂਗੇ, ਤੇ ਨਾਲ ਹੀ ਇਹਦੇ ਆਪਾਂ ਜਿਹੜੇ ਸੁੱਕੇ ਮਸਾਲੇ ਹੈਗੇ ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਟੇਸਟ ਅਨੁਸਾਰ ਜਿਹੜਾ ਨੂਣ ਐਡ ਕਰ ਲੈਣਾ ਹੈਗਾ, ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਐਡ ਕਰ ਲੈਣੀ ਹੈਗੀ ਹਲਦੀ। ਤੇ ਮੈਂ ਇੱਥੇ ਤਿੰਨ ਛੋਟੇ ਚਮਚ ਜਿਹੜੇ ਨੂਣ ਦੇ ਐਡ ਕੀਤੇ ਆ, ਇੱਕ ਚਮਚ ਹਲਦੀ ਦਾ ਐਡ ਕਰਤਾ ਛੋਟਾ, ਤੇ ਸਵਾਦ ਅਨੁਸਾਰ ਜਿਵੇਂ ਮਿਰਚ ਐਡ ਕਰਤੀ ਹੈ ਲਾਲ ਮਿਰਚ, ਇੱਥੇ ਮੈਂ ਦੋ ਚਮਚੇ ਜਿਹੜੇ ਛੋਟੇ ਲਾਲ ਮਿਰਚ ਦੇ ਐਡ ਕਰਤੇ ਹੈਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਗਲਾਸ ਹੁਣ ਪਾਣੀ ਐਡ ਕਰ ਦੇਵਾਂਗੇ। ਜੇ ਗਰਮ ਪਾਣੀ ਐਡ ਕਰਨਾ ਤਾਂ ਗਰਮ ਕਰ ਸਕਦੇ ਹੋਗੇ, ਨਹੀਂ ਤਾਂ ਤੁਸੀਂ ਠੰਡਾ ਪਾਣੀ ਐਡ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਉਸ ਤੋਂ ਬਾਅਦ ਆਪਾਂ ਇਹਦੀਆਂ ਤਿੰਨ ਚਾਰ ਸੀਟੀਆਂ ਲਗਵਾ ਲਵਾਂਗੇ। ਜਿਹੜਾ ਕੁੱਕਰ ਹੈਗਾ, ਤੇ ਦਾਲ ਤੇ ਕੱਦੂ ਜਿਹੜੇ ਚੰਗੀ ਤਰ੍ਹਾਂ ਗਲ ਜਾਣਗੇ। ਤੇ ਜੇ ਤੁਸੀਂ ਸੀਟੀ ਨਹੀਂ ਲਵਾਉਣੀ ਹੈਗੀ ਤਾਂ ਤੁਸੀਂ ਇਹਨੂੰ ਮਤਲਬ ਕਿ ਦੋ ਗਲਾਸ ਪਾਣੀ ਪਾਏ ਹੋਏ ਹੈਗੇ, ਤੁਸੀਂ ਇਹਦੀ ਜਿਹੜੀ ਸੀਟੀ ਕੱਢ ਕੇ ਸਾਈਡ 'ਤੇ ਰੱਖ ਦਿਓ ਤੇ ਇਹਨੂੰ ਢੱਕਣ ਨੂੰ ਬੰਦ ਕਰਕੇ ਤੇ ਮਤਲਬ ਕਿ ਪੰਦਰਾਂ ਵੀਹ ਮਿੰਟ ਇਹਨੂੰ ਪਕਾ ਲਓ। ਤੇ ਇੱਧਰ ਆਪਾਂ ਕੁਛ ਪਿਆਜ਼ ਕੱਟ ਲਿਆ ਬਰੀਕ ਬਰੀਕ ਦੋ ਤਿੰਨ, ਤੇ ਥੋੜ੍ਹੀ ਜਿਹੀ ਲਸਣ, ਤੇ ਜਿਹੜੀ ਹਰੀ ਵਾਲੀ ਲਾਲ ਮਿਰਚ ਹੈਗੀ ਉਹ ਲੈ ਲਈ ਹੈਗੀ, ਤੇ ਇਹ ਆਪਾਂ ਤੜਕੇ ਵਾਸਤੇ ਤਿਆਰ ਕਰ ਲਿਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪੰਦਰਾਂ ਮਿੰਟਾਂ ਬਾਅਦ ਜਿਹੜੀ ਦਾਲ ਹੈਗੀ ਉਹ ਆਪਣੀ ਵਧੀਆ ਬਣ ਕੇ ਤਿਆਰ ਹੈਗੀ, ਪਰ ਮੈਨੂੰ ਥੋੜ੍ਹੀ ਜਿਹੀ ਹਜੇ ਖੜਮੀ ਲੱਗਦੀ ਹੈਗੀ, ਤੇ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਹੋਰ ਐਡ ਕਰ ਦੇਵਾਂਗੇ, ਕਿਉਂਕਿ ਮੈਂ ਇਹਦੀ ਸੀਟੀ ਨਹੀਂ ਲਗਵਾਈ ਹੈਗੀ ਗੀ, ਤੇ ਮੈਂ ਸਿਰਫ ਢੱਕਣ ਬੰਦ ਕਰਕੇ ਹੀ ਬਸ ਸੀਟੀ ਕੱਢਤੀ ਸੀਗੀ ਇਹਦੀ, ਤੇ ਉਸ ਤੋਂ ਬਾਅਦ ਇਹਨੂੰ ਪੰਦਰਾਂ ਵੀਹ ਮਿੰਟ ਵਾਸਤੇ ਛੱਡਤਾ ਸੀਗਾ ਦਾਲ ਨੂੰ। ਜਦ ਤੱਕ ਆਪਣੀ ਦਾਲ ਹੋਰ ਪੱਕਦੀ ਹੈ, ਉਦੋਂ ਤੱਕ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਇੱਧਰ ਆਪਾਂ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਤੇਲ ਪਾਤਾ ਸਰ੍ਹੋਂ ਦਾ। ਤੇਲ ਗਰਮ ਹੋਣ ਤੋਂ ਬਾਅਦ ਜੀਰਾ ਐਡ ਕਰਤਾ। ਉਸ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਕਟਿੰਗ ਕੀਤੇ ਹੋਏ ਸੀਗੇ ਉਹ ਇਹਦੇ ਵਿੱਚ ਪਾਤੇ ਹੈਗੇ। ਪਿਆਜ਼ਾਂ ਨੂੰ ਆਪਾਂ ਹਲਕਾ ਗੁਲਾਬੀ ਹੋਣ ਤੱਕ ਭੁੰਨ ਲਵਾਂਗੇ।
ਅਤੇ ਇੱਧਰ ਜਿਹੜੀ ਆਪਾਂ ਹਰੀ ਵਾਲੀ ਲਾਲ ਮਿਰਚ ਹੈਗੀ, ਮਤਲਬ ਕਿ ਗਿੱਲੀ ਵਾਲੀ ਲਾਲ ਮਿਰਚ ਹੈਗੀ, ਉਹਨੂੰ ਅਤੇ ਲਸਣ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਹੈਗਾ ਅਤੇ ਹਲਕੇ ਗੁਲਾਬੀ ਹੋਣ ਤੀਕਰ ਪਿਆਜ਼। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤਾ ਹੈਗਾ ਲਸਣ ਅਤੇ ਇਹ ਮਿਰਚ ਦਾ ਕੁੱਟਿਆ ਹੋਇਆ ਪੇਸਟ। ਅਦਰਕ ਵੀ ਐਡ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ ਅਤੇ ਟਮਾਟਰ ਦੀ ਪਿਊਰੀ ਬਣਾ ਕੇ ਵੀ ਐਡ ਕਰ ਸਕਦੇ ਹੋ ਅਤੇ ਟਮਾਟਰ ਨੂੰ ਕੱਟ ਕੇ ਵੀ ਪਾ ਸਕਦੇ ਹੋਗੇ, ਪਰ ਗਰਮੀ ਹੈਗੀ ਤਾਂ ਕਰਕੇ ਮੈਂ ਨਹੀਂ ਐਡ ਕੀਤਾ ਕਿ ਜਿਹੜੀ ਦਾਲ ਦਾ ਟੇਸਟ ਹੈ, ਮਤਲਬ ਕਿ ਥੋੜ੍ਹੇ ਟਾਈਮ ਬਾਅਦ ਇਹਦਾ ਖੱਟਾ ਜਿਹਾ ਟੇਸਟ ਆਉਣ ਲੱਗ ਜਾਂਦਾ ਹੈਗਾ। ਅਤੇ ਕੁਛ ਨਾ ਹੀ ਮੇਰੇ ਕੋਲ ਅਵੇਲੇਬਲ ਸੀਗੇ ਇਸ ਟਾਈਮ ਟਮਾਟਰ, ਖੱਟੇ ਵਾਲੇ ਟਮਾਟਰ ਸੀ, ਉਹਨਾਂ ਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਖੱਟਾ ਹੋ ਜਾਂਦਾ ਹੈਗਾ, ਤਾਂ ਕਰਕੇ ਮੈਂ ਨਹੀਂ ਪਾਏ ਹੈਗੇ ਗੇ। ਅਤੇ ਜਿਹੜੇ ਆਪਾਂ ਇਹਨਾਂ ਨੂੰ ਦੋ ਤਿੰਨ ਮਿੰਟ ਭੁੰਨਣ ਤੋਂ ਬਾਅਦ ਥੋੜ੍ਹੇ ਥੋੜ੍ਹੇ ਮਸਾਲੇ ਇਹਦੇ ਵਿੱਚ ਹੋਰ ਐਡ ਕਰ ਲਵਾਂਗੇ। ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਊਡਰ ਐਡ ਕਰਤਾ, ਥੋੜ੍ਹਾ ਜਿਹਾ ਧਨੀਆ ਪਾਊਡਰ ਐਡ ਕਰਤਾ, ਅੱਧਾ ਚਮਚਾ, ਥੋੜ੍ਹੀ ਦੋ ਚੁਟਕੀ ਦੇ ਕਰੀਬ ਜਿਹੜੀ ਹਲਦੀ, ਅੱਧਾ ਚਮਚਾ ਨਮਕ ਦਾ ਅਤੇ ਅੱਧਾ ਪੌਣਾ ਚਮਚਾ ਜਿਹੜਾ ਆਪਾਂ ਨੇ ਕਰਤਾ ਇਹਦੇ ਵਿੱਚ ਗਰਮ ਮਸਾਲਾ ਐਡ। ਇਹ ਛੋਟੇ ਵਾਲੇ ਚਮਚੇ ਨੇ ਜਿਹੜੇ ਆਪਣੇ ਨੂਣ ਮਿਰਚ ਵਾਲੇ ਗੱਲੇ ਦੇ ਵਿੱਚ ਹੁੰਦੇ ਨੇਗੇ, ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਅਤੇ ਇੱਕ ਮਿੰਟ ਆਪਾਂ ਇਹਨਾਂ ਨੂੰ ਹਿਲਾ ਚਲਾ ਕੇ ਭੁੰਨ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਵਾਂਗੇ ਅੱਧਾ ਕੱਪ ਪਾਣੀ ਦਾ, ਤਾਂ ਕਿ ਜਿਹੜੇ ਮਸਾਲੇ ਆਪਣੇ ਜਲਣ ਨਾ। ਅਤੇ ਜਦ ਤੱਕ ਤੇਲ ਰਿਲੀਜ਼ ਹੋਊਗਾ ਮਸਾਲਿਆਂ ਦਾ, ਉਦੋਂ ਤੱਕ ਆਪਾਂ ਜਿਹੜੀ ਦਾਲ ਹੈਗੀ ਉਹ ਚੈੱਕ ਕਰ ਲੈਂਦੇ ਹੈਗੇ, ਕਿਉਂਕਿ ਆਪਾਂ ਥੋੜ੍ਹਾ ਪਾਣੀ ਗਰਮ ਐਡ ਕੀਤਾ ਸੀ ਉਹਦੇ ਵਿੱਚ ਇੱਕ ਗਲਾਸ ਦੇ ਕਰੀਬ। ਅਤੇ ਚੈੱਕ ਕਰ ਲਈਏ ਆਪਾਂ ਦਾਲ ਨੂੰ, ਅਤੇ ਦਾਲ ਹੈ ਜਿਹੜੀ ਆਪਾਂ ਬਣ ਕੇ ਜਿਹੜੀ ਮੇਰੇ ਹਿਸਾਬ ਨਾਲ ਬਣ ਕੇ ਤਿਆਰ ਆ ਬਿਲਕੁਲ। ਅਤੇ ਹੁਣ ਆਪਣੀ ਦਾਲ ਵੀ ਪੱਕ ਗਈ ਹੈ ਅਤੇ ਇੱਧਰ ਆਪਾਂ ਜਿਹੜੇ ਮਸਾਲੇ ਹੈਗੇ ਉਹ ਪਕਾ ਲੈਂਦੇ ਹੈਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦਾਲ ਨੂੰ ਜਿਹੜਾ ਐਡ ਕਰ ਦੇਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਮਸਾਲੇ ਹੈਗੇ ਵਧੀਆ ਪੱਕ ਗਏ ਨੇ, ਦਾਲ ਐਡ ਕਰ ਦੇਵਾਂਗੇ ਆਪਾਂ ਇਹਦੇ ਵਿੱਚ। ਸਾਰੀ ਦਾਲ ਐਡ ਕਰ ਦੇਵਾਂਗੇ ਆਪਾਂ ਕੁੱਕਰ ਚੱਕ ਕੇ। ਤੁਸੀਂ ਦੇਖ ਸਕਦੇ ਹੋ ਸਾਰੀ ਦਾਲ ਆਪਾਂ ਇਹਦੇ ਵਿੱਚ ਐਡ ਕਰਤੀ ਹੈ ਮਸਾਲਿਆਂ ਦੇ ਵਿੱਚ, ਅਤੇ ਪੂਰਾ ਜਿਹੜਾ ਫਰਾਈ ਪੈਨ ਦਾਲ ਨਾਲ ਭਰ ਗਿਆ ਹੈਗਾ। ਦਾਲ ਕਹਿ ਲਓ ਚਾਹੇ ਸਬਜ਼ੀ ਕਹਿ ਲਓ ਇਹ। ਅਤੇ ਇਹ ਤੁਸੀਂ ਦੇਖ ਸਕਦੇ ਹੋਗੇ ਆਪਾਂ ਇਹਨੂੰ ਪਕਾ ਲਵਾਂਗੇ ਮਸਾਲਿਆਂ ਦੇ ਵਿੱਚ ਪੰਜ ਛੇ ਮਿੰਟ ਚੰਗੀ ਤਰ੍ਹਾਂ। ਅਤੇ ਇਹ ਜਿਹੜੀ ਦਾਲ ਸਬਜ਼ੀ ਹੈਗੀ ਇਹ ਵਧੀਆ ਸੰਘਣੀ ਜਿਹੀ ਜ਼ਿਆਦਾ ਵਧੀਆ ਲੱਗਦੀ ਹੈ। ਇਹਨਾਂ ਨੂੰ ਤੁਸੀਂ ਚੌਲਾਂ ਨਾਲ, ਰੋਟੀ ਪਰਾਂਠੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦੇਵਾਂਗੇ ਥੋੜ੍ਹੀ ਕਸੂਰੀ ਮੇਥੀ ਕਰੈਸ ਕਰਕੇ, ਅਤੇ ਜਿਹਦਾ ਕਿ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਕਸੂਰੀ ਮੇਥੀ ਦਾ। ਅਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਅਤੇ ਦੋ ਤਿੰਨ ਮਿੰਟ ਹੋਰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਦੋ ਤਿੰਨ ਮਿੰਟਾਂ ਬਾਅਦ ਆਪਾਂ ਦੇਖਦੇ ਹਾਂ ਜਿਹੜੀ ਦਾਲ ਦਾ ਜਿਹੜਾ ਆਪਣਾ ਟੈਕਸਚਰ ਹੈ ਕਿੰਨਾ ਵਧੀਆ, ਕਿੰਨੀ ਵਧੀਆ ਲੁੱਕ ਆਊਗੀ। ਅਤੇ ਜਿੰਨੀ ਇਹਨੂੰ ਆਪਾਂ ਪਕਾਵਾਂਗੇ ਦਾਲ ਨੂੰ, ਉਨੀ ਜ਼ਿਆਦਾ ਜਿਹੜੀ ਇਹ ਵਧੀਆ ਬਣ ਕੇ ਤਿਆਰ ਹੁੰਦੀ ਹੈਗੀ।
ਤੇ ਦੋ ਤਿੰਨ ਮਿੰਟਾਂ ਬਾਅਦ ਆਪਾਂ ਜਿਹੜੀ ਦਾਲ, ਤੁਸੀਂ ਦੇਖ ਸਕਦੇ ਹੋਗੇ ਤੇਲ ਰਿਲੀਜ਼ ਕਰਤਾ ਦਾਲ ਨੇ, ਬਹੁਤ ਹੀ ਵਧੀਆ ਫਲੇਵਰਫੁੱਲ ਜਿਹੜੀ ਦਾਲ ਬਣ ਕੇ ਆਪਣੀ ਤਿਆਰ ਹੋ ਗਈ ਹੈਗੀ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹੈਗੇ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।